ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਕਿਸਾਨਾਂ ਦੇ ਲਈ ਲੈ ਕੇ ਆਈ ਸੀ, ਪਰ ਕਿਸਾਨਾਂ ਦੇ ਹੋਰ ਵੱਖ-ਵੱਖ ਪਾਰਟੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ। ਇਸ ਵਿਰੋਧ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਵੱਲੋਂ ਰਾਜਪੁਰਾ ਤੋਂ ਪਠਾਨਕੋਟ ਤੱਕ ਇੱਕ ਰੋਸ ਰੈਲੀ ਨਿਕਾਲੀ ਜਾਣੀ ਸੀ, ਪਰ ਇਸ ਦੌਰਾਨ ਲੈਂਡ ਪੂਲਿੰਗ ਸਕੀਮ ਪੰਜਾਬ ਸਰਕਾਰ ਵੱਲੋਂ ਵਾਪਸ ਲੈ ਲਿੱਤੀ ਗਈ। ਉਸ ਰੋਸ ਰੈਲੀ ਨੂੰ ਭਾਰਤ ਜਨਤਾ ਪਾਰਟੀ ਦੇ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਉਸ ਨੂੰ ਕਿਸਾਨ ਮਜ਼ਦੂਰ ਫਤਿਹ ਰੈਲੀ ਦਾ ਨਾਮ ਦੇ ਕੇ ਸਤਾਰਾਂ ਤਰੀਕ ਨੂੰ ਰਾਜਪੁਰਾ ਦੇ ਵਿੱਚ ਰੱਖ ਦਿੱਤਾ ਗਿਆ। ਇਸ ਸਬੰਧ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਰਾਜਪੁਰਾ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ।
ਤੁਸੀਂ ਦੇਖ ਰਹੇ ਹੋ P T A news twenty-four। ਅਸੀਂ ਇਸ ਵਕਤ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਆਉਣ ਵਾਲੀ ਸਤਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਭਾਜਪਾ ਪੰਜਾਬ ਵੱਲੋਂ ਇੱਕ ਜਿਹੜੀ
ਵਿਸ਼ਾਲ ਕਿਸਾਨ ਮਜ਼ਦੂਰ ਫਤਿਹ
ਕੱਢੀ ਜਾ ਰਹੀ ਹੈ, ਜਿਸ ਦੀ ਅਗਵਾਈ ਜਿਹੜੀ ਹੈ ਕੁਮਾਰ ਜੱਗਾ ਵੱਲੋਂ ਸਾਰਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ।
ਰਾਜਪੁਰਾ
ਜਗਦੀਸ਼ ਕੁਮਾਰ ਜੱਗਾ, ਭਾਜਪਾ ਹਲਕਾ ਇੰਚਾਰਜ ਰਾਜਪੁਰਾ ਤੋਂ, ਆਪਣੀ ਟੀਮ ਨਾਲ ਇੱਥੇ ਪਹੁੰਚੇ ਨੇ।
ਤੁਸੀਂ ਦੇਖ ਸਕਦੇ ਹੋ
ਜਾਇਜ਼ਾ ਲਿਆ ਤੇ ਇਸ ਜਗ੍ਹਾ ਦੇ ਵਿੱਚ ਸ਼ੈੱਡ ਦੇ ਵਿੱਚ ਜਿਹੜਾ ਹੈ ਜਿਸ ਦਾ ਜਾਇਜ਼ਾ ਹੁਣ ਇਹ ਲਿਆ ਗਿਆ ਤੇ ਤੁਸੀਂ
ਪ੍ਰੋਗਰਾਮ ਸਕਦੇ ਹੋ, ਸਫਾਈ ਵੀ ਜਿਹੜੀ ਹੈ ਇਸ ਜਗ੍ਹਾ ਦੀ ਹੋਣੀ ਸ਼ੁਰੂ ਹੋ ਗਈ ਹੈ।
ਤਰੀਕ ਨੂੰ ਅ,
ਵਾਰ ਨੂੰ ਸਵੇਰੇ ਗਿਆਰਾਂ ਵਜੇ ਜਿਹੜਾ ਹੈ ਪ੍ਰੋਗਰਾਮ ਇੱਥੇ ਕੀਤਾ ਜਾਏਗਾ ਤੇ ਇਸ ਦੇ ਵਿੱਚ ਕਾਫੀ ਲੀਡਰ, ਭਾਜਪਾ ਦੇ ਵੱਡੇ ਲੀਡਰ, ਵੱਡੇ ਚਿਹਰੇ ਇੱਥੇ ਪਹੁੰਚਣਗੇ, ਕਿਉਂਕਿ ਇਹ ਜਿਹੜੀ ਅ, ਰੈਲੀ ਹੈ, ਜਿਹੜੀ ਹੈ ਕਿਸਾਨ ਮਜ਼ਦੂਰ ਫਤਿਹ ਰੈਲੀ ਹੈ। ਤੁਹਾਨੂੰ ਦੱਸ ਦਈਏ, ਅ, ਪਿਛਲੇ ਕੁਝ ਸਮੇਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਲਿਆਈ ਗਈ ਸੀ, ਜਿਸ ਦਾ ਵਿਰੋਧ ਵੱਖ-ਵੱਖ ਪਾਰਟੀਆਂ ਨੇ ਕਰਦੀਆਂ ਨਜ਼ਰ ਆ ਰਹੀ ਸੀ। ਉਸ ਦੇ ਵਿੱਚ ਭਾਜਪਾ ਵੀ ਸ਼ਾਮਿਲ ਸੀ ਤੇ ਹੋਰ ਪਾ- ਵੱਖ-ਵੱਖ ਪਾਰਟੀਆਂ ਵੀ ਸ਼ਾਮਿਲ ਸੀਗੀਆਂ ਤੇ ਭਾਜਪਾ ਵੱਲੋਂ ਜਿਹੜਾ ਵਿਰੋਧ ਸੀਗਾ, ਇਹ ਲਗਾਤਾਰ ਜਾਰੀ ਸੀਗਾ, ਜਿਸ ਤੋਂ ਬਾਅਦ ਭਾਜਪਾ ਵੱਲੋਂ ਇੱਕ ਫੈਸਲਾ ਲਿਆ ਗਿਆ ਸੀਗਾ, ਪੰਜਾਬ ਬਚਾਓ ਯਾਤਰਾ ਜਿਹੜੀ ਸਤਾਰਾਂ ਤਰੀਕ ਨੂੰ ਜਦ- ਯਾਨੀ ਕਿ ਜਿਹੜੀ ਸਤਾਰਾਂ ਤਰੀਕ ਨੂੰ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਉਹ ਯਾਤਰਾ ਕੱਢੀ ਜਾਣੀ ਸੀ, ਜਿਸ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਉਸ ਦਾ ਵਿਰੋਧ ਕੀਤਾ ਜਾਣਾ ਸੀਗਾ। ਹਾਲਾਂਕਿ ਉਸ ਤੋਂ ਬਾਅਦ ਅ, ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਵਾਪਸ ਲੈ ਲਈ ਗਈ ਹੈ, ਜਿਸ ਦੇ ਫਤਿਹ, ਜਿਸ ਦੀ ਜਿੱਤ ਦੇ ਵਿੱਚ ਜਿਹੜਾ ਪੰਜਾਬ ਅ, ਭਾਜਪਾ ਵੱਲੋਂ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਇੱਕ ਵਿਸ਼ਾਲ ਰੈਲੀ ਅ, ਕੱਢੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਵੀ ਇਹ ਜਿਹੜੀ ਰੈਲੀ ਹੈ, ਇਸ ਦੇ ਵਿੱਚ ਕਿੰਨੇ ਕੁ ਲੋਕ ਇਸ ਵਿੱਚ ਹਿੱਸਾ ਲੈਂਦੇ ਨੇ। ਤੇ ਇਸ ਸੰਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨਾਲ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਆਖਿਰ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ। P T A news ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੀ ਹਰੀ ਦੀ ਰਿਪੋਰਟ।
ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ?
ਦੇਖੋ, ਲੈਂਡ ਪੂਲਿੰਗ ਸਕੀਮ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਸਤਾਰਾਂ ਅਗਸਤ ਤੋਂ ਲੈ ਕੇ ਪੰਜ ਸਤੰਬਰ ਤੱਕ ਆਪਣਾ ਯਾਤਰਾ ਕੱਢਣ ਜਾ ਰਹੀ ਸੀ ਉਹਨਾਂ ਦੇ ਖਿਲਾਫ। ਤੇ ਜਦੋਂ ਮੈਂ ਇਹ ਗੱਲ ਕਹਿ ਸਕਦਾ ਪ- ਵੀ ਜਦੋਂ ਸਰਕਾਰ ਨੂੰ ਇਹ ਪਤਾ ਚੱਲਿਆ ਵੀ ਭਾਰਤੀ ਜਨਤਾ ਪਾਰਟੀ ਲੈਂਡ ਪੂਲਿੰਗ ਦੇ ਖਿਲਾਫ ਅ, ਰਾਜਪੁਰਾ ਤੋਂ ਹੀ ਸ਼ੁਰੂਆਤ ਕਰ ਰਹੀ ਸੀ ਸਤਾਰਾਂ ਅਗਸਤ ਤੋਂ, ਤੇ ਸਰਕਾਰ ਨੇ, ਮੈਂ ਕਹਿ ਸਕਦਾ, ਉਸੇ ਦਿਨ ਹੀ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ। ਮੈਂ ਮੰਨਦਾ ਵੀ ਸ- ਇਹ ਜਿਹੜੀ ਜਿੱਤ ਹੈ, ਸਾਰਿਆਂ ਨੇ ਸੰਘਰਸ਼ ਕਰਿਆ, ਅਦਰ ਪਾਰਟੀਆਂ ਨੇ ਵੀ ਸੰਘਰਸ਼ ਕੀਤਾ ਇਹਦੇ ਵਿੱਚ ਤੇ ਕਿਸਾਨ ਮਜ਼ਦੂਰ ਅ, ਯੂਨੀਅਨਾਂ ਨੇ ਵੀ ਬਹੁਤ ਸੰਘਰਸ਼ ਕੀਤਾ, ਉਹਨਾਂ ਦੀ ਵੀ ਮਿਹਨਤ ਹੈ। ਪਰ ਇਹ ਉਸ ਦਿਨ ਹੀ ਘਬਰਾ ਕੇ ਜਦੋਂ ਅਸੀਂ ਯਾਤਰਾ ਦਾ ਅਨਾਉਂਸ ਕਰਿਆ ਸੀਗਾ ਤੇ ਅਸੀਂ ਉਹਦੇ ਤਹਿਤ ਵਿੱਚ ਅਸੀਂ ਕਿਸਾਨ ਮਜ਼ਦੂਰ ਫਤਿਹ ਰੈਲੀ ਅਸੀਂ ਰਾਜਪੁਰਾ ਤੋਂ ਰਾਜਪੁਰਾ 'ਚ ਕਰ ਰਹੇ ਹਾਂ ਤੇ ਜਿਹੜੀ ਕਿ ਉਹ ਸਤਾਰਾਂ ਤਰੀਕ ਦਿਨ ਐਤਵਾਰ ਗਿਆਰਾਂ ਵਜੇ ਅਸੀਂ ਇੱਥੇ ਅਨਾਜ ਮੰਡੀ ਹੈ, ਜਿਹਦੇ ਵਿੱਚ ਪੰਜਾਬ ਦੀ ਸਮੂਹ ਲੀਡਰਸ਼ਿਪ ਇੱਥੇ ਆ ਰਹੀ ਹੈ। ਸਾਡੇ ਮਾਨਯੋਗ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਤੇ ਜਿਹੜੇ ਕਾਰਜਕਾਰਨੀ ਸਾਡੇ ਪ੍ਰਧਾਨ ਨੇ ਮਾਨਯੋਗ ਸਾਡੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੂਰਵ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ, ਹੋਰ ਵੀ ਕਾਫੀ ਲੀਡਰਸ਼ਿਪ, ਸ਼ਾਇਦ ਸੈਂਟਰ ਤੋਂ ਵੀ ਲੀਡਰ ਇੱਥੇ ਰੈਲੀ 'ਚ ਆ ਰਹੇ ਹੈ। ਤੇ ਅਸੀਂ ਅੱਜ ਇੱਥੇ ਮੰਡੀ ਇਸੇ ਇਸੇ ਥਾਂ ਤੇ ਅਸੀਂ ਰੈਲੀ ਕਰਨ ਜਾ ਰਹੇ ਹਾਂ। ਮੈਂ ਇਹ ਗੱਲ ਵੀ ਕਹਿ ਸਕਦਾ ਵੀ ਇਹਦੇ ਇੱਥੇ ਇੱਕ ਇਤਿਹਾਸਿਕ ਇਕੱਠ ਹੋਣ ਜਾ ਰਿਹਾ, ਜਿਹੜਾ ਕਿ ਅੱਜ ਤੱਕ ਰਾਜਪੁਰੇ 'ਚ ਇੰਨਾ ਵੱਡਾ ਇਕੱਠ ਨਹੀਂ ਹੋਇਆ ਹੋਣਾ, ਮੈਂ ਇੰਨੀ ਦਾਅਵੇ ਨਾਲ ਕਹਿ ਸਕਦਾ। ਤੇ ਮੈਂ ਤੁਹਾਡੇ ਰਾਹੀਂ ਮੈਂ ਹਲਕਾ ਰਾਜਪੁਰ ਦੇ ਖਾਸ ਤੌਰ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਜਾਂ ਉਹ ਕਿਸਾਨ ਨੇ ਜਾਂ ਉਹ ਮਜ਼ਦੂਰ ਨੇ ਜਾਂ ਕੋਈ ਉਹ ਵਪਾਰੀ ਵਰਗ ਦੇ ਜਾਂ ਉਹ ਅਨਾਜ ਮੰਡੀ ਦੇ ਆਪਣਾ ਆੜਤੀ ਨੇ, ਮੈਂ ਸਾਰਿਆਂ ਨੂੰ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਵੱਧ ਚੜ੍ਹ ਕੇ ਇੱਥੇ ਰੈਲੀ 'ਚ ਪਹੁੰਚੋ ਤੇ ਸਾਡੇ ਸਤਿਕਾਰਯੋਗ ਲੀਡਰਾਂ ਦਾ ਆਪਣੇ ਵਿਚਾਰ, ਉਹਨਾਂ ਦੇ ਵਿਚਾਰ ਸੁਣੋ। ਤੇ ਮੈਂ ਇੱਕ ਗੱਲ ਅੱਜ ਦਾਅਵੇ ਨਾਲ ਕਹਿ ਸਕਦਾ ਵੀ ਹੁਣ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਅਗਰ ਕੋਈ ਪੰਜਾਬ ਦਾ ਵਿਕਾਸ ਕਰ ਸਕਦਾ ਹੈ, ਹਰੇਕ ਵਰਗ ਦਾ ਕੋਈ ਖਿਆਲ ਕਰ ਸਕਦਾ ਹੈ ਤੇ ਪੰਜਾਬ ਨੂੰ ਕੋਈ ਖੁਸ਼ਹਾਲ ਬਣਾ ਸਕਦਾ ਹੈ, ਤਾਂ ਉਹ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈਗੀ। ਤੇ ਮੈਂ ਤੁਹਾਡੇ ਰਾਹੀਂ ਇੱਕ ਵਾਰੀ ਫੇਰ ਸਾਰਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਇੱਥੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ।
ਪ੍ਰਧਾਨ ਜੀ, ਇਹ ਜੋ ਰੈਲੀ ਹੋ ਰਹੀ ਹੈ, ਇਸ ਨੂੰ ਆਪਾਂ ਜਿੱਤ ਦਾ ਜਸ਼ਨ ਵੀ ਕਹਿ ਸਕਦੇ ਹਾਂ ਕਿ ਹਾਂਜੀ, ਅਗਰ ਅਸੀਂ ਇੰਨਾ ਸੰਘਰਸ਼ ਕੀਤਾ ਤਾਂ ਇਹ ਸਾਡੀ ਜਿੱਤ ਹੋਈ ਹੈ।
ਇਹ ਜਿੱਤ ਦਾ ਫਤਿਹ, ਫਤਿਹ ਮੀਨ ਜਿੱਤ, ਵੀ ਇਹ ਜਿੱਤ ਦਾ ਜਸ਼ਨ ਹੀ ਹੈ ਕੱਲਾ।
ਜੀ।
ਅਸੀਂ ਇਹ ਨਹੀਂ ਵੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਹੀ ਜਸ਼ਨ ਹੈ, ਇਹ ਪੂਰੇ ਜਿਹੜਾ ਵੀ ਪੰਜਾਬੀ ਹੈ ਉਹਨਾਂ ਦਾ ਜਸ਼ਨ ਹੈ। ਇਹ ਜਸ਼ਨ ਦੇ ਉਹਦੇ ਵਿੱਚ ਹੀ ਰੈਲੀ ਕੀਤੀ ਜਾ ਰਹੀ ਹੈ।
ਦੇਖੋ ਜੀ, ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਹੈ?
ਮੈਂ ਇੰਨੀ ਗੱਲ ਕਹਿ ਸਕਦਾ ਵੀ ਰਾਜਪੁਰੇ 'ਚ ਇਹੋ ਜਿਹਾ ਇਤਿਹਾਸਿਕ ਇਕੱਠ ਨਹੀਂ ਹੋਇਆ ਹੋਣਾ ਤੇ ਵੀਹ ਪੱਚੀ ਹਜ਼ਾਰ ਬੰਦਿਆਂ ਦੀ ਆਉਣ ਦੀ ਉਮੀਦ ਹੈ। ਤੇ ਜਿਹੜਾ ਇਕੱਠ ਜਿਹੜਾ ਹੈਗਾ ਕੋਈ ਪੰਜਾਬ ਦਾ ਨਹੀਂ ਹੈ ਪੂਰਾ, ਇਹ ਖਾਸ ਤੌਰ ਤੇ ਪਹਿਲਾਂ ਤਾਂ ਹਲਕਾ ਰਾਜਪੁਰਾ ਦਾ ਤੇ ਨੇੜੇ ਤੇੜੇ ਜਿਹੜੇ ਸਾਡੇ ਜ਼ਿਲ੍ਹੇ ਪਟਿਆਲੇ ਦੇ ਹਲਕੇ ਨੇ ਉਹਨਾਂ ਦਾ ਇਕੱਠ। ਠੀਕ ਹੈ।
ਗਗਰੋਲੀ ਜੀ, ਕੀ ਕਹਿਣਾ ਹੈ? ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਹੋ ਜੱਗਾ ਜੀ ਨਾਲ?
ਦੇਖੋ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਪੂਰੇ ਜੇ ਮੈਂ ਐਜ ਏ ਕਿਸਾਨ ਗੱਲ ਕਰਾਂ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਕਾਰ ਨੂੰ ਗੋਡੇ ਟੇਕਣ ਲਈ ਮੇਰੇ ਕਿਸਾਨ ਭਾਈਚਾਰੇ ਨੇ ਔਰ ਮਜ਼ਦੂਰ ਭਾਈਚਾਰੇ ਨੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵਿਸ਼ੇਸ਼ ਤੌਰ ਤੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਜੋ ਪ੍ਰੋਗਰਾਮ ਉਲੀਕਿਆ ਸੀਗਾ, ਮਤਲਬ ਸਤਾਰਾਂ ਤਰੀਕ ਤੋਂ ਅਸੀਂ ਰਾਜਪੁਰੇ ਤੋਂ ਆਗਾਜ਼ ਕਰਨ ਜਾ ਰਹੇ ਸੀ। ਇੱਕ ਯਾਤਰਾ ਦੇ ਰੂਪ 'ਚ ਅਸੀਂ ਪਿੰਡਾਂ 'ਚ, ਹਰ ਪਿੰਡ 'ਚ ਜਾਣਾ ਸੀ, ਜਿਹੜੇ ਜਿਹੜੇ ਪਿੰਡਾਂ 'ਚ ਲੈਂਡ ਪੂਲਿੰਗ ਹੋਈ ਹੈ।
ਅਸੀਂ ਸਮੁੱਚੀ ਪਾਰਟੀ ਵੱਲੋਂ ਹੁਣ ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਰੂਪ 'ਚ ਇੱਥੇ ਕਰਨ ਜਾ ਰਹੇ ਹਾਂ ਔਰ ਇਹ ਇੱਕ ਰੈਲੀ ਇਕੱਲੇ ਮਤਲਬ ਉਹਦੀ ਗੱਲ ਨਹੀਂ, ਇੱਕ ਜਸ਼ਨ ਦੇ ਰੂਪ 'ਚ ਇੱਕ ਇਤਿਹਾਸਕ ਰੈਲੀ ਹੋਣ ਜਾ ਰਹੀ। ਮਤਲਬ ਬਹੁਤ ਵੱਡੇ ਪੱਧਰ ਤੇ ਸਾਡੇ ਜਿੰਨੇ ਵੀ ਆਦਰਨੀय ਸਾਡੇ ਸ੍ਰੀ ਸੁਨੀਲ ਜਾਖੜ ਜੀ ਸਟੇਟ ਪ੍ਰੈਜ਼ੀਡੈਂਟ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ ਔਰ ਨੈਸ਼ਨਲ ਉਮੀਦ ਹੈ ਸਾਨੂੰ ਵੀ ਸ਼ਾਇਦ ਸ੍ਰੀ ਤਰੁਣ ਚੁੱਘ ਜੀ ਜਿਹੜੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਹੈ ਉਹ ਵੀ, ਔਰ ਵੱਖ-ਵੱਖ ਹੋ ਸਕਦਾ ਸ਼ਾਇਦ ਸੈਂਟਰ 'ਚ ਮਿਨਿਸਟਰ ਵੀ ਇੱਕ ਦੋ ਆਉਣਗੇ, ਕਿਉਂਕਿ ਹਜੇ ਉਹ ਫਾਈਨਲ ਨਹੀਂ ਹੋਇਆ। ਤੇ ਇਹ ਵੱਡੇ ਵੱਡੀ ਜਿੱਤ ਹੈਗੀ ਆ ਕਿਸਾਨ ਭਾਈਚਾਰੇ ਦੀ। ਸਿੱਖ, ਹਿੰਦੂ ਜਿਹੜੇ ਵੀ ਭਾਈਚਾਰੇ ਇਹਨਾਂ ਪਿੰਡਾਂ 'ਚ ਅਫੈਕਟਡ ਸੀਗੇ ਵਿਚਾਰੇ, ਉਹ ਸਰਕਾਰ ਨੇ ਸੋਚਿਆ ਨਹੀਂ ਸੀ ਵੀ ਉੱਜੜ ਕੇ ਕਿੱਥੇ ਜਾਣਗੇ। ਵੀ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਮੈਂ ਪੂਰੇ ਸਮੁੱਚੇ ਜ਼ਿਲ੍ਹੇ ਨੂੰ ਅਪੀਲ ਕਰਾਂਗਾ ਕਿ ਖਾਸ ਕਰ ਸਾਡੇ ਕਿਸਾਨ ਭਾਈਚਾਰੇ ਨੂੰ ਇਸ ਖੁਸ਼ੀ ਦੇ ਪਰਬ 'ਚ ਬਿਲਕੁਲ ਸ਼ਾਮਲ ਹੋਣਾ ਚਾਹੀਦਾ। ਸਾਰਾ ਪੱਖਪਾਤ ਛੱਡ ਕੇ, ਪਾਰਟੀਬਾਜ਼ੀ ਛੱਡ ਕੇ ਆਪਾਂ ਆਪਣੇ ਹੱਕ ਲਈ ਲੜੇ ਹਾਂ, ਉਹਦੀ ਅਕਾਲ ਪੁਰਖ ਨੇ ਆਪਾਂ ਨੂੰ ਜਿੱਤ ਦਵਾਈ ਹੈ। ਉਹ ਜਿੱਤ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਪਰਬ 'ਚ ਸ਼ਾਮਲ ਹੋਈਏ ਔਰ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਆਪਣੀ ਖੁਸ਼ੀਆਂ ਨੂੰ ਸਾਂਝਾ ਕਰੀਏ ਔਰ ਸਾਡੀ ਸਟੇਟ ਲੀਡਰਸ਼ਿਪ ਦੇ ਜਿਹੜੇ ਵਿਚਾਰ ਉਹ ਸੁਣੀਏ। ਧੰਨਵਾਦ।